ਅਰੇ ਛੋਟ ਭਾਈ ਥੋੜੇ।
ਉਹੀ ਜਾਂਦੀ ਆ, ਦੇਖ।
ਉਹੀ ਆ, ਦੇਖੋ, ਉਹ ਜਾਂਦੀ ਹੈ, ਉਹ ਜਾਂਦੇ ਛੋਟੀ ਵਾਲੀ ਹੈ।
ਹਾਂ, ਝੋਲਾ ਚੱਕਿਆ ਇਹਦੇ ਹੱਥ।
ਨਹੀਂ ਨਹੀਂ, ਆ ਨੇ,
ਇਹ ਉਹ ਆ ਗਏ ਮੁੰਡੇ, ਇਹ ਨਹੀਂ ਹੈਗੇ। ਇਹ
ਇਹੀ ਨੇ।
ਓਏ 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 ਓਏ,
ਉਹ ਦੇਖ ਲੈ ਗਏ, ਉਹ ਦੇਖ,
ਓਏ ਹੋਏ ਹੋਏ,
ਉਹੀ ਆ ਦੇਖ।
ਆ ਦੇ,
ਉਹ ਛੱਟ ਕੇ ਬੁੜੀ ਨੂੰ।
ਓਏ
ਉਹ ਸਿੱਟ ਕੇ ਬੁੜੀ ਨੂੰ।
ਇਹ
ਖੋ ਕੇ ਨਹੀਂ ਗਏ, ਖੋਇਆ ਨਹੀਂ ਗਿਆ।
ਖੋ ਖੋਇਆ ਨਹੀਂ ਗਿਆ, ਬਸ ਝੜੱਪ ਤਾਂ ਪਾਈ ਤੀ ਉਹਨਾਂ ਨੇ, ਝੜੱਪ ਨਹੀਂ।
ਇੱਕ ਮਿੰਟ, ਹੁਣ ਇੱਧਰਲੇ
ਇਹ ਆ ਦੇਖੋ। ਨਹੀਂ ਨਹੀਂ, ਉਹ ਤਿੰਨ ਆਣਗੇ, ਇਹ ਇੱਥੇ ਜੇ ਆਣਗੇ ਉਹ।
ਆ ਆ ਜਾ ਰਹੇ, ਆ ਰਹੇ।
ਤਿੰਨ ਇਹ
ਨਹੀਂ ਜੀ,
ਉਹ ਹਲੇ ਨਹੀਂ, ਹਲੇ ਤਾਂ ਉਹਨਾਂ ਦੀ ਲਾਲ ਬੋਰਡ ਕੋਲੇ ਆਊਗੀ ਜੀ।
ਉਹ ਦੁਬਾਰਾ ਵਾਪਸ ਆਊਗੀ। ਦੇਖੋ ਵਿਚਾਰੀ ਸਿਆਣੀ, ਤੁਰਿਆ ਨਹੀਂ ਜਾਂਦਾ, ਕਿੰਨਾ ਔਖਾ।
ਦੇਖ, ਹੁਣ ਆਉ ਟਾਈਮ ਪੂਰੇ ਬਣਾ।
ਉਹ ਹੁਣ ਉਹ ਆ ਗਏ।
ਉਹ ਆ ਗਿਆ
ਵਾਹ,
ਇਹ।
ਗੇੜੇ ਕਰੂਗੀ।
ਉਹ ਖਿੱਚ ਲਏ।
ਉਹ ਕਰਤੇ ਆ ਦੀ ਆ, ਦੇਖੋ ਲਾਈਟ ਚ ਬਾਲੀ ਜਾਂਦੇ ਨੇ ਆ।
ਓਏ
ਇਹ ਆ ਦੇਖੋ, ਇਹ ਨਿਕਲ ਗਿਆ। ਇਹਨੇ ਡੋਲੂ ਮਾਰਿਆ ਸੀ ਬੰਦੇ ਨੇ, ਇਹ ਡੋਲੂ ਮਾਰਿਆ ਸੀ, ਨਿਕਲ ਗਏ।
ਹਾਂ, ਸਾਡੇ ਮੁੰਡੇ ਨੇ ਡੋਲੂ ਮਾਰਿਆ ਇਹਦੇ, ਡੋਲੂ ਮਾਰਿਆ।
ਮੇਰਾ ਨਾਮ ਪ੍ਰੇਮ ਕੁਮਾਰ ਰਤਨ ਹੈ ਸਰ। ਉਹ ਮੇਰੇ ਰੀਅਲ ਸਿਸਟਰ ਨੇ ਰਾਜਕੁਮਾਰੀ। ਮੈਨੂੰ ਸਵਾ ਕੁ ਪੰਜ ਵਜੇ ਫੋਨ ਆਇਆ ਸੀ ਵੀ ਐਂ ਕਰਕੇ ਅ, ਬਾਜ਼ਾਰ ਦੇ ਵਿੱਚ ਉਹਦੇ ਨਾਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨੇ ਬੈਗ ਤਾਂ ਨਹੀਂ ਛੱਡਿਆ, ਪਰ ਉਹਦੇ ਸੱਟਾਂ ਬਹੁਤ ਲੱਗੀਆਂ, ਪਸਲੀ ਉਹਦੀ ਦਬ ਗਈ ਹੈ। ਇਸ ਟਾਈਮ ਬੈੱਡ ਰੈਸਟ ਤੇ ਨੇ ਜੀ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜੇ ਦਿਨ ਦੇ ਦਿਹਾੜੇ ਸ਼ਰੇਆਮ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਹੋ ਰਹੀ ਹੈ ਤਾਂ ਬੰਦੇ ਦੀ ਸੇਫਟੀ ਕਿੱਥੇ ਹੈ? ਇਹਨਾਂ ਦੇ ਤੁਰੰਤ ਐਕਸ਼ਨ ਹੋਣਾ ਚਾਹੀਦਾ ਹੈ ਤੇ ਜਦੋਂ ਗ੍ਰਿਫਤਾਰ ਹੋ ਜਾਣ, ਮੈਂ ਇਸ ਕੇਸ ਨੂੰ ਪਰਸੂ ਕਰੂੰਗਾ।
ਕੱਲ੍ਹ ਜੀ ਮੈਂ ਜੋਤ ਬੱਤੀ ਕਰਕੇ ਦੁਕਾਨ ਦੇ ਬਾਹਰ ਨਿਕਲਿਆ, ਬਾਹਰ ਖੜਾ ਦੇਖ ਰਿਹਾ ਵੀ ਆ ਸਾਹਮਣੇ ਪਿੱਛੇ ਮੁਰਾਰੀ ਲਾਲ ਜੀ ਦੀ ਦੁਕਾਨ ਦੇ ਮੂਹਰੇ ਇੱਕ ਲੇਡੀ ਜਾ ਰਹੀ ਸੀ। ਤਿੰਨ ਬੰਦਿਆਂ ਨੇ ਉਹ ਤੋਂ ਪਰਸ ਖੋਹਣ ਦੀ ਕੋਸ਼ਿਸ਼ ਕਰੀ, ਮੇਰੀ ਨਿਗਾਹ 'ਚ ਪੈ ਗਈ ਇੱਕੋ ਦਮ ਮੋਟਰਸਾਈਕਲ। ਮੈਂ ਉਹਨਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਫੜਨ ਦੀ ਕੋਸ਼ਿਸ਼ ਕਰੀ, ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹ ਅੱਗੇ ਨੂੰ ਭੱਜ ਲਏ ਉਹ। ਤੇ ਨਾਲ ਹੀ ਆ ਸਾਡੇ ਆ ਛੋਟਾ ਭਾਈ ਖੜਾ ਹੈ ਸਾਹਮਣੇ ਭਾਂਡੇ ਵਾਲਾ, ਇਹਨੇ ਮੇਰੀ ਆਵਾਜ਼ ਸੁਣ ਕੇ ਉਹਨਾਂ ਦੇ ਡੋਲੂ ਮਾਰਿਆ,
ਛੋਟਾ ਭਾਈ। ਡੋਲੂ ਦੀ।
ਡੋਲੂ ਵੀ ਗਿਰ ਗਿਆ ਤੇ ਉਹ ਅੱਗੇ ਨਿਕਲ ਗਏ। ਉਦੋਂ ਬਾਅਦ ਮੇਰੇ ਵੀਰ ਜੀ ਇੱਧਰ ਕਾਕਾ ਜੀ ਨੇ, ਇਹਨਾਂ ਨੇ ਉਹਨੂੰ ਗੁਲਾਮੇ 'ਚ ਹੱਥ ਪਾਉਣ ਦੀ ਕੋਸ਼ਿਸ਼ ਕਰੀ, ਉਹਨਾਂ ਦਾ ਕਾਲਰ ਕਾਲਰ ਹੱਥ 'ਚ ਆ ਗਿਆ, ਸ਼ਰਟ ਫਟ ਗਈ, ਉੱਥੋਂ ਵੀ ਨਿਕਲ ਗਏ। ਉਦੋਂ ਬਾਅਦ ਬਾਜ਼ਾਰ 'ਚ ਖਾਲੀ ਸੀਗਾ ਜੀ, ਗੋਲੀ ਵਾਂਗੂ ਨਿਕਲ ਗਏ। ਅਸੀਂ ਇਹੀ ਕਹਿੰਦੇ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਬਾਜ਼ਾਰ ਦੇ ਵਿੱਚ ਸਾਡੀ ਕੀ ਸੇਫਟੀ ਹੈ? ਜੇ ਐਵੇਂ ਕੋਈ ਆਂਦੇ ਜਾਂਦੇ ਕਿਸੇ ਤੋਂ ਵੀ ਕੋਈ ਖੋਹ ਕੇ ਲੈ ਜਾਊਗਾ ਸਮਾਨ ਤਾਂ ਅਸੀਂ ਕਿੱਥੇ ਜਾਵਾਂਗੇ? ਕਿਉਂਕਿ ਬਾਜ਼ਾਰ 'ਚ ਮੇਰੇ ਲਈ ਦੋ ਗਾਹਕ ਖੜੇ ਸੀ, ਉਹਨਾਂ ਨੇ ਫਟਾਫਟ ਆਪਦੀਆਂ ਲੇਡੀਆਂ ਨੇ ਕੰਨਾਂ ਦੀਆਂ ਬਾਲੀਆਂ ਵੀ ਵਿਚਾਰੀਆਂ ਨੇ ਲਾ ਕੇ ਲੁਕੋ ਲਈਆਂ। ਸੀ ਐਮ ਸਿਟੀ ਹੋਣ ਦੇ ਨਾਤੇ ਸਾਡਾ ਇਹ ਹਾਲ ਹੈ, ਥਾਣੇ 'ਚ ਵਗ ਜਾਓ, ਥਾਣੇ 'ਚ ਕੋਈ ਨਹੀਂ ਮਿਲਦਾ।
ਹੁਣ ਸੁਬਾਹ ਵੀ ਐਸਐਚਓ ਸਾਹਿਬ ਨੂੰ ਕਹਿ ਕੇ ਆਏ ਆ, ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ, ਉਹਨਾਂ ਨੂੰ ਵੀਡੀਓ ਵੀ ਦੇਤੀਆਂ, ਸਾਰਾ ਕੁਝ ਦੇ।
ਕੀ ਨਾ ਕੀ ਘਟਨਾ ਵਾਪਰੀ, ਕੀ ਸੀ?
ਸੁਨੀਲ ਕੁਮਾਰ ਜੀ। ਇਹ ਕੱਲ੍ਹ ਹੀ ਮੁੰਡੇ ਜੀ ਚੋਰੀ ਕਰਕੇ ਭੱਜ ਰਹੇ ਸੀਗੇ। ਮੈਂ ਗਾਹਕ ਸਾਂਭ ਰਿਹਾ ਸੀਗਾ ਅਤੇ ਮੈਂ ਦੇਖਿਆ ਲੋਕ ਐਂ ਫੜੋ ਫੜੋ ਕਰ ਰਹੇ ਸੀ। ਮੈਂ ਅੰਦਰੋਂ ਨਿਕਲ ਕੇ ਆਇਆ, ਮੇਰੇ ਹੱਥ 'ਚੋਂ ਜਿਹੜਾ ਵੀ ਸੀਗਾ ਕੋਈ ਸਮਾਨ ਮੈਨੇ ਵਗਾ ਕੇ ਮਾਰਿਆ, ਮੈਂ ਵੀ ਡਿੱਗ ਪਿਆ ਨਾਲ ਦੇ ਨਾਲ ਹੀ। ਕਿਸੇ ਵਿੱਚ ਚੀਜ਼ ਦੇ ਵਿੱਚ ਅਟਕ ਕੇ ਮੈਂ ਵੀ ਡਿੱਗ ਪਿਆ ਸੀਗਾ।
ਭੱਜ ਗਏ ਫਿਰ ਉਹ?
ਹਾਂਜੀ ਹਾਂ, ਉਹ ਨਿਕਲ ਗਏ ਸੀਗੇ ਜੀ।
ਕੀ ਨਾ?
ਮੈਂ ਧਰਮਪਾਲ ਗਰਗ, ਪ੍ਰਧਾਨ ਵਪਾਰ ਮੰਡਲ ਧੂਰੀ। ਬੜੇ ਦੁੱਖ ਨਾਲ ਅਸੀਂ ਪ੍ਰਗਟ ਕਰਦੇ ਹਾਂ, ਗੱਲ ਕਹਿਣਾ ਚਾਹੁੰਦੇ ਹਾਂ ਵੀ ਸੀਐਮ ਸਿਟੀ ਵੱਜਦੀ ਹੈ। ਇਹ ਸੀਐਮ ਸਿਟੀ ਨਹੀਂ, ਇਹ ਲੋਟੂ ਸਿਟੀ ਹੋ ਗਈ। ਜਿਹਨੂੰ ਮਰਜ਼ੀ ਲੁੱਟ ਕੇ ਭੱਜੋ, ਕੋਈ ਇੱਥੇ ਸੁਣਵਾਈ ਨਹੀਂ। ਥਾਣੇ ਵਗ ਜਾਓ, ਕੋਈ ਪੁਲਿਸ ਵਾਲਾ ਨਹੀਂ ਮਿਲਦਾ। ਕਿਉਂ ਸੀਐਮ ਸਾਹਿਬ ਆਏ ਹੋਣੇ, ਪੰਜ ਪੰਜ ਜ਼ਿਲ੍ਹੇ ਦੀ ਪੁਲਿਸ ਸੀਐਮ ਸਾਹਿਬ ਲੱਗਦੇ। ਕਿਹੜੇ ਸੀ? ਆਮ ਆਦਮੀ ਪਾਰਟੀ, ਸਾਨੂੰ ਪੁਲਿਸ ਦੀ ਲੋੜ ਨਹੀਂ। ਉਹ ਬੰਦੇ ਨੂੰ ਪੰਜ ਜ਼ਿਲ੍ਹੇ ਪੁਲਿਸ ਦੀ ਲੋੜ ਪੈ ਗਈ, ਆਮ ਜਨਤਾ ਦਾ ਕੀ ਬਣੂਗਾ? ਇੱਥੇ ਪੁ- ਥਾਣੇ ਵਗ ਜਾਓ, ਕੋਈ ਮੁਨਸ਼ੀ ਨਹੀਂ ਮਿਲਦਾ, ਕੋਈ ਐਸਆਈ ਨਹੀਂ ਮਿਲਦਾ, ਕੋਈ ਨਹੀਂ ਮਿਲਦਾ, ਥਾਣੇ ਖਾਲੀ ਪਏ ਨੇ। ਇਸ ਲਈ ਬੇਨਤੀ ਕਰਦੇ ਹਾਂ ਸਰਕਾਰ ਨੂੰ, ਅਸੀਂ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਰੱਖਿਆ ਕੀਤੀ ਜਾਵੇ, ਸਾਡੇ ਵਪਾਰ ਨੂੰ ਬਚਾਇਆ ਜਾਵੇ। ਅਗਰ ਵਪਾਰ ਹੀ ਖਤਮ ਹੁੰਦਾ ਤਾਂ ਸਰਕਾਰ ਨਹੀਂ ਬਚ ਸਕਦੀ। ਅਸੀਂ ਹੁਣ ਇਕਜੁੱਟ ਹੋ ਕੇ ਅਣਮਿੱਥੇ ਲਈ ਸਮੇਂ ਲਈ ਅਸੀਂ ਬਾਜ਼ਾਰ ਵੀ ਬੰਦ ਕਰਾਂਗੇ ਔਰ ਮੂੰਹ ਤੋੜ ਇਲੈਕਸ਼ਨ ਜਵਾਬ ਵੀ ਦੇਵਾਂਗੇ ਇਹਨਾਂ ਨੂੰ ਵੀ ਕੀ ਹੱਲ ਹੁੰਦਾ, ਵਪਾਰੀ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਕੋਈ ਵੀ ਸਰਕਾਰ ਵਪਾਰ ਨਹੀਂ ਬਣ- ਬਣਾ ਸਕਦੀ, ਵਪਾਰੀ ਹੀ ਹਮੇਸ਼ਾ ਸਰਕਾਰ ਬਣਾਉਂਦੇ ਆਉਂਦੇ ਨੇ। ਇਹਨਾਂ ਨੂੰ ਸ਼ਰਮ ਚਾਹੀਦੀ ਹੈ ਵੀ ਵਪਾਰੀਆਂ ਦੇ ਖਿਲਾਫ ਖੜਦੇ ਨੇ, ਵਪਾਰੀਆਂ ਉੱਠ ਬੋਲਦੇ ਨੇ, ਕਦੇ ਟੈਂਪੂ ਫੜ ਕੇ ਜਲੰਧਰ ਲੈ ਕੇ, ਕਿਤੇ ਲੈ ਕੇ, ਟੈਕਸ ਅੱਗੇ ਨਾਲੋਂ ਚੌਗੁਣਾ ਇਕੱਠਾ ਹੁੰਦਾ, ਫਿਰ ਇਹਨਾਂ ਨੂੰ ਸ਼ਰਮ ਆਉਂਦੀ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਸ ਲਈ ਗੌਰ ਕੀਤੀ ਜਾਵੇ, ਪ- ਪੰਜਾਬ ਬਾਜ਼ਾਰ ਦੇ ਵਿੱਚ ਕੋਈ ਪੁਲਿਸ ਦਾ ਬੰਦਾ ਲਿਆਇਆ ਜਾਵੇ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਤਾਂ ਰਹੇ, ਇੱਕ ਅੱਧਾ ਬੰਦਾ। ਅਸੀਂ ਜ਼ਿਆਦਾ ਮੰਗ ਨਹੀਂ ਕਰਦੇ।
ਜਿਵੇਂ ਜਿਵੇਂ ਮੇਨ ਬਾਜ਼ਾਰ ਦੇ ਵਿੱਚ ਘਟਨਾ ਵਾਪਰੀ, ਉਹਨੂੰ ਕਿਵੇਂ ਦੇਖਦੇ ਹੋ?
ਮੇਨ ਬਾਜ਼ਾਰ ਦੇ ਵੀ ਘਟਣ ਘੱਟ ਸਰਕਾਰਾਂ ਦੇ ਕੰਮ ਨੇ ਜੀ ਇਹ। ਸਰਕਾਰਾਂ ਕ- ਚਾਹੁੰਦੀਆਂ ਨੇ ਵੀ ਕੰਮ ਹੋਣ।
ਇੰਨੇ ਲੋਕ ਸੀ ਬਾਜ਼ਾਰ ਦੇ ਵਿੱਚ ਉਸ ਟਾਈਮ।
ਮੈਂ ਕਹਿੰਦਾ ਸਰਕਾਰਾਂ ਚਾਹੁੰਦੀਆਂ ਨੇ ਕਿ ਵਪਾਰੀਆਂ ਨੂੰ ਹੁਣ ਵਪਾਰੀ ਤੋਂ ਪੰਜਾਬ ਛੱਡ ਕੇ ਜਾਣ। ਇਹ ਚਾਹੁੰਦੇ ਨੇ ਵੀ ਅਸੀਂ ਆਪ ਕੰਮ ਕਰੀਏ ਇੱਥੇ।
ਉਹਨਾਂ ਦਾ ਮਿਥਿਆ ਹੋਇਆ ਪਲਾਨ ਸੀ ਜੀ।
ਇਹ ਵੀਰ ਜੀ ਬਿਨਾਂ ਮਿੱਥੇ ਨਹੀਂ ਡਾਕੇ ਪੈ ਸਕਦੇ, ਸਾਡੀ ਗਾਰੰਟੀ ਹੈ।
ਵਪਾਰੀ ਜਿਹੜਾ
ਪੁਲਿਸ ਤੋਂ ਬਿਨਾਂ ਨਹੀਂ ਕੰਮ ਹੋ ਸਕਦੇ। ਬੇਨਤੀ ਕਰਦੇ ਹਾਂ ਬਾਰ-ਬਾਰ, ਇਹ ਪੁਲਿਸ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ, ਛੱਡ ਦੇਣ ਸਰਕਾਰਾਂ ਨੂੰ, ਸਰਕਾਰਾਂ ਹੁੰਦੇ ਜਿਹਦੇ ਆਣੇ ਨੇ। ਇਸ ਤੋਂ ਬਾਅਦ ਜ਼ਰੂਰੀ ਨਹੀਂ ਵੀ ਸਰਕਾਰ ਇਹੀ ਆਊਗੀ। ਅਗਰ ਸਰਕਾਰ ਕੋਈ ਆ ਗਈ ਤਾਂ ਇਹਨੂੰ ਨੱਕ ਨਾਲ ਚਣੇ ਚਬਾ ਦਿਆਂਗੇ। ਯਾਦ ਰੱਖੇ ਗੱਲ ਸਾਡੀ ਬੇਨਤੀ ਮਨਜ਼ੂਰ ਕਰਿਓ।
ਤੇ ਬਿਲਕੁਲ ਥਾਣੇ ਦੀ ਬੈਕ ਸਾਈਡ ਤੇ ਹੈ ਸੱਤ ਰੁਪਏ ਜਿੱਥੇ ਇਹ ਘਟਨਾ ਹੋਈ ਹੈ। ਸਾਨੂੰ ਫੇਰ ਵੀ ਕੋਈ ਇਨਸਾਫ ਦੀ ਹਜੇ ਤੱਕ ਕੋਈ ਸਾਨੂੰ ਉਮੀਦ ਨਹੀਂ। ਸਾਡੇ ਭਰਾ ਜਦੋਂ ਦਸ ਮਿੰਟ ਅੱਧਾ ਘੰਟਾ ਤੜਫਦਾ ਰਿਹਾ ਸਾਡਾ ਵੀਰ, ਸਾਨੂੰ ਪਤਾ ਸੀ ਇਹਨਾਂ ਇਹਨੂੰ ਕਿਵੇਂ ਬਚਾਇਆ।
ਦੇਖੋ, ਆ ਸਵੇਰੇ ਹੀ ਅੱਜ ਇੱਕ ਫੁਟੇਜ ਸਾਨੂੰ ਮਿਲੀ ਹੈ, ਜਿਹਦੇ ਵਿੱਚ ਕੱਲ ਸ਼ਾਮ ਦਾ ਕੋਈ ਅ, ਵਕੂਆ ਸੀਗਾ। ਇਹ ਕੋਈ ਤਿੰਨ ਬਾਈਕ ਸੀਗੇ, ਬਾਈਕ ਤੇ ਸੀ ਮੁੰਡੇ, ਤੇ ਉਹਨਾਂ ਨੇ ਅਟੈਂਪਟ ਕੀਤੀ ਹੈ ਪਰਸ ਖੋਹਣ ਦੀ। ਪਰਸ ਨਹੀਂ ਖੋਇਆ ਗਿਆ, ਬਚਾ ਰਹਿ ਗਿਆ। ਉਹ ਜਿਹੜੀ ਬਜ਼ੁਰਗ ਸੀ ਉਹ ਗਿਰ ਗਈ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਹੱਥ ਦੇ ਵਿੱਚ ਕੋਈ ਉਹਨਾਂ ਦੇ ਕੋਈ ਮਿਰਚਾਂ ਨੁਮਾ ਚੀਜ਼ ਚੀਜ਼ ਸੀਗੀ, ਉਹ ਜਦੋਂ ਰਾਹਗੀਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਅੱਖਾਂ ਵਿੱਚ ਵੀ ਮਾਰੀਆਂ ਨੇਗੀਆਂ। ਤਾਂ ਅਸੀਂ ਉਹਨੂੰ ਹਰ ਇੱਕ ਐਂਗਲ ਤੋਂ ਦੇਖ ਕੇ ਜਿਹੜੇ ਇਹ ਮਾੜੇ ਅਨਸਰ ਨੇ, ਇਹਨਾਂ ਨੂੰ ਜਲਦੀ ਜਲਦੀ ਅਰੈਸਟ ਕਰਾਂਗੇ ਤੇ ਇਹਨਾਂ ਦੇ ਬਣਦਾ ਜਿਹੜਾ ਐਕਸ਼ਨ ਆ ਉਹ ਲਵਾਂਗੇ ਜਲਦੀ।